ਕੀ ਹਾਲ ਹੈ ਵੀਰੇ? ਠੀਕ ਹੋ? ਠੀਕ, ਬਹੁਤ ਬਹੁਤ ਮੁਬਾਰਕਾਂ। ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੋ ਪ੍ਰੋਗਰਾਮ ਤੇ ਤੇ ਇੱਕ ਮਿਸ ਕਰਨਾ ਪਿਆ, ਇੱਕ ਨੂੰ ਚੱਲਿਆ। ਇੱਕ ਵਾਰ ਘਰਦਿਆਂ ਨੂੰ ਭੇਜਿਆ, ਦੂਜੇ ਵਾਰ ਮੈਂ ਚੱਲਿਆ। ਬਾਹਰ ਗੱਡੀ ਵੀ ਆ ਗਈ, ਹਾਰਨ ਮਾਰਦਾ ਬੰਦਾ। ਅਹ ਜਦੋਂ ਮੈਂ ਨਿਊਜ਼ੀਲੈਂਡ ਤੋਂ ਜਦੇ ਵੀ ਇਹਨੇ ਫੋਨ ਕਰਦਾ ਸੀ, ਕਹਿੰਦਾ ਮੇਰੇ ਭਰਾ ਦਾ ਵਿਆਹ ਵੀਰੇ, ਤੁਸੀਂ ਜ਼ਰੂਰ ਆਉਣਾ। ਤੇ ਗਰਾਊਂਡ 'ਚ ਵੀ ਆਇਆ, ਕਾਰਡ ਦੇ ਕੇ ਗਿਆ, ਮਠਿਆਈ ਦੇ ਕੇ। ਮੈਂ ਵੀਡੀਓ ਬਣਾਈ ਵੀ ਤੀ ਉਹਨਾਂ ਨਾਲ, ਸ਼ਾਇਦ ਜੇ ਤੁਸੀਂ ਪਿਛਲੀ ਵੀਡੀਓ ਦੇਖੀ ਹੋਵੇ। ਆ ਗਿਆ, ਆ ਗਿਆ, ਬਾਹਰ ਗੱਡੀ ਆ ਖੜ ਗਈ ਹੈ। ਮੇਰੇ ਸਾਥ ਨੇ ਲੱਖੀ ਹੈ। ਵਰਦੀਆਂ ਸੇਮ ਜੀ ਪਾ ਲਈਆਂ ਆਪਾਂ ਨੇ। ਡਾਕਟਰ ਸਾਹਿਬ ਨੂੰ ਦੇਖਦੇ ਆ।
ਡਾਕਟਰ ਸਾਹਿਬ ਚੈੱਕ ਕਰਦੇ ਆ।
ਡਾਕਟਰ ਸਾਹਿਬ ਨੂੰ ਚੈੱਕ ਕਰਦੇ ਆ। ਅੱਜ ਮੈਂ ਜਿਹੜਾ ਪਹਿਲਾ ਪ੍ਰੋਗਰਾਮ ਦਾ, ਸਾਡੇ ਵੀ ਰਿਸ਼ਤੇਦਾਰ 'ਚ ਅਖੰਡ ਪਾਠ ਰੱਖਿਆ ਤਾਂ ਭੋਗ ਪੈਣਾ ਅੱਜ ਲੱਖੀ।
ਅੱਛਾ।
ਤੇ ਮੈਂ ਘਰਦਿਆਂ ਨੂੰ ਕਿਹਾ ਵੀ ਨੌ ਵਜੇ ਚੱਲਦੇ ਆ ਤੇ ਗਿਆਰਾਂ ਸਾਢੇ ਗਿਆਰਾਂ ਨੂੰ ਵਾਪਸ ਆ ਜਾਂਗੇ।
ਹੂੰ।
ਮੈਂ ਗੱਲ ਤੇ ਬਹਿਸ ਬਸਾਈ ਹੋ ਗਈ। ਮੈਂ ਚਾਹ ਪੀਤੀ, ਮੋਟਰ ਪਰ ਲੰਘ ਤੁਹਾਡੇ ਕੋਲ।
ਆ ਗਿਆ, ਉਹਨੂੰ ਛੱਡ ਕੇ।
ਨਾ, ਮੈਨੂੰ ਨੀ ਛੱਡ ਕੇ ਹੈਗੇ, ਮੈਂ ਉਹਨਾਂ ਨੂੰ ਛੱਡ ਗਿਆ। ਮੈਂ ਤੁਸੀਂ ਜਾਓ, ਮੈਂ ਨਹੀਂ ਜਾਣਾ ਹੈਗਾ। ਕਹਿੰਦੇ ਇਦਾਂ ਥੋੜੀ ਹੁੰਦਾ ਤਾਂ। ਫਿਰ ਮੈਂ ਕਿਹਾ ਹੁਣ ਮੈਂ ਦੋ ਪ੍ਰੋਗਰਾਮ ਕਿੱਦਾਂ ਕਰ ਲੂੰ ਅਟੈਂਡ? ਮੈਂ ਤੁਸੀਂ ਇੱਧਰ ਨੂੰ ਵੜੋ, ਜਿੰਨਾ ਮਰਜ਼ੀ ਜਾ ਕੇ ਆਪਣੀਆਂ ਗੱਲਾਂ ਬਾਤਾਂ ਚੁਗਲੀਆਂ ਕਹਿ ਸਕਦੇ ਆਪਾਂ। ਇੱਧਰ ਹੀ ਗੱਲ, ਹੁਣ ਡਾਟਾ ਟ੍ਰਾਂਸਫਰ ਹੋਣਾ।
ਜਦ ਮਰਜ਼ੀ ਆ ਜਾਇਓ।
ਜਦ ਮਰਜ਼ੀ ਆਇਓ। ਮੈਂ ਕਿਹਾ ਨਹੀਂ ਨਹੀਂ, ਮੈਂ ਬਾਰਾਂ ਵਜੇ ਮੋੜ ਲਿਆਉਣੇ।
ਮੈਂ ਬਾਰਾਂ ਵਜੇ ਮੋੜ ਲਿਆਉਣਾ।
ਮੈਂ ਕਿਹਾ। ਕਹਿੰਦੇ ਨਾ, ਉੱਥੇ ਬਾਰਾਂ ਵਜੇ ਤਾਂ ਭੋਗੇ ਪੈਣਾ।
ਹਾਂ ਫੇਰ।
ਮੈਂ ਤੁਹਾਡੀ ਮਰਜ਼ੀ ਜਾਓ ਫਿਰ। ਮੈਂ ਕਿਹਾ ਆਪਾਂ ਤਾਂ ਵਿਆਹ ਦੇਖਾਂਗੇ। ਪਰ ਬਾਈ ਬੰਦੇ ਨੇ ਕਰਿਆ ਬਹੁਤ ਹੈ। ਲੱਖੀ ਨੂੰ ਪਤਾ ਬਾਈ ਜਿਹੜੇ ਜਿੱਥੇ ਚੱਲੇ ਆ, ਬਹੁਤ ਪ੍ਰੇਮ ਨਾਲ ਬੰਦਾ ਕਰਾ ਕਾਰਡ ਦੇ ਕੇ ਗਿਆ ਤੇ ਬਾਰ-ਬਾਰ ਫੋਨ ਕਰਕੇ ਕਹਿੰਦਾ ਬਾਈ ਆਉਣਾ ਹੀ ਆਉਣਾ।
ਹਾਂ।
ਜਿਹੜਾ ਤੀਜਾ ਬੰਦਾ ਚੱਲਿਆ ਨਾ ਡਾਕਟਰ, ਅੱਜ ਮੈਂ ਹਿਡਨ ਕੈਮਰਾ ਉਹਤੇ ਵੀਡੀਓ ਬਣਾਉਣਾ, ਅੱਜ ਉਹਦਾ ਹਾਲ ਦੇਖਣ ਵਾਲਾ ਹੋਣਾ ਅੱਜ।
ਹੂੰ, ਅੱਧਾ ਬਲੌਗ ਉਹਦੇ ਪਰ ਅੱਜ।
ਅੱਜ ਅੱਧਾ ਬਲੌਗ ਉਹਦੇ ਪਰੇ ਬਣਾਉਣਾ ਅੱਜ। ਕਿ ਅਸਲ 'ਚ ਜਿਹੜੇ ਅਸਲ ਯਾਰੀ ਉਹਦੇ ਨਾਲ ਹੈ, ਸਾਡੇ ਡਾਕਟਰ ਨਾਲ। ਉਹਦੇ ਦੋਸਤ ਸਾਰੇ ਜਿਹੜੇ ਉਹਦੇ ਨਾਲ ਦੇ ਦੋਸਤ ਆ, ਜਾਣੀ ਕਿ ਇੱਕ ਤਾਂ ਹੁਣ
ਆ ਜਾ, ਖੜੇ ਆ ਬਾਹਰ ਅਸੀਂ।
ਹਾਂ, ਹੁਣ ਫੋਨ ਕਰਕੇ ਬੁਲਾਇਆ।
ਹਾਂ, ਆ ਜਾਓ, ਆ ਜਾਓ।
ਪਹਿਲੀ ਗੱਲ ਮੈਂ ਟੌਰ ਦੇਖਣੀ ਇਹਦੀ ਯਾਰ ਵੀ ਕਿਆ ਟੌਰ ਕੱਢੀ ਹੋਈ ਹੈ ਬਾਈ।
ਔਰ ਬਾਈ ਸਪੈਸ਼ਲ ਸ਼ਾਪਿੰਗ ਕਰਕੇ ਆਇਆ।
ਸਰੀਰ ਉਹਨੇ ਫਿੱਟ ਕਰ ਲਿਆ ਆਪਣਾ ਨਾ, ਘੱਟੋ ਘੱਟ ਵੀ ਨੱਬੇ ਕਿਲੋ ਵਜਨ ਤਾਂ ਇੱਕ ਸੌ ਦਸ ਕਿਲੋ ਕਰ ਲਿਆ।
ਲੈ, ਮੁੰਡਾ ਵੀ ਆ ਰਿਹਾ ਨਾਲ ਉਹਦਾ ਬਾਈ।
ਮੁੰਡਾ ਵੀ ਆ ਰਿਹਾ, ਛੋਕਰੂ ਵੀ ਜਾਣਾ ਨਾਲ।
ਹਾਂ। ਹਾਂ।
ਚੱਲ ਕੋਈ ਨਾ, ਲਿਆਉਣ ਦੇ। ਅੰਚੂ ਜਾਊਗਾ? ਅੰਚੂ
ਨਹੀਂ, ਛੋਟਾ ਵਾ ਉਹ ਬੜਾ।
ਬੜਾ ਜਾਊਗਾ।
ਇੱਥੇ ਤਾਂ ਸਿੱਧੇ ਸੀ ਕੈਮਰਾ, ਇੱਥੇ ਜ਼ੂਮ ਕਰ ਲਾ, ਨਿਕਲਣੇ ਵਾਲਾ।
ਇੱਥੇ ਇੱਥੇ ਜ਼ੂਮ, ਇੱਥੇ ਇੱਥੇ ਜ਼ੂਮ ਕਰਾਉਣਾ ਸੀ। ਕੈਮਰਾਮੈਨ ਜਲਦੀ ਫੋਕਸ ਕਰੋ। ਪੈ ਗਈ ਪਿਓ ਪੁੱਤ ਦੀ ਯਾਰੀ। ਅੱਗੇ ਕੀ ਕਹਿੰਦਾ ਤੈਨੂੰ ਲੱਖੀ ਬਈ, ਮੈਚਿੰਗ ਤਾਂ ਨਹੀਂ ਕਰਾਈ ਇਹਨਾਂ ਨੇ?
ਨਹੀਂ ਨਹੀਂ।
ਹਾਂ ਠੀਕ ਹੈ। ਡਾਕਟਰ ਸਾਹਿਬ ਅੱਗੇ ਆਓ ਤੁਸੀਂ।
ਨਹੀਂ ਨਹੀਂ ਨਹੀਂ, ਮੈਂ ਪਿੱਛੇ ਠੀਕ ਆ ਵੀਰ।
ਠੀਕ ਹੈ।
ਆਪ ਲਾ ਕਰੇ ਵੀਰ ਜੀ।
ਖੋਲੀ ਮਾੜੀ ਗੱਡੀ ਯਾਰ। ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਉਹਦੇ ਵਾਂਗੂ ਗਿੰਦੂ ਵਾਂਗੂ ਸਤਿ ਸ੍ਰੀ ਅਕਾਲ ਜੀ।
ਐਂ ਕਰਨਾ ਹੈ।
ਉਹ ਨਹੀਂ, ਉਹ ਕੋਈ ਹੋਰ ਕਰ ਦਿੰਦਾ, ਐਂ ਕਰਦਾ ਆਉਣਾ ਉਹਨੇ ਵੀ ਹੈ।
ਗਿੰਦੂ ਨੇ ਲਵਲੀ ਨੇ ਕਰਿਆ ਫੋਨ?
ਮੈਂ ਵੀ ਕਰਿਆ ਕਰ।
ਕਰ ਲੋ ਯਾਰ।
ਆ।
ਜਿੱਥੇ ਮੈਂ ਕੱਲ ਪਰਸੋਂ ਵਿਆਹ ਗਿਆ ਤਾਂ ਉੱਥੇ ਦੀ ਗੱਲ ਸੁਣਾਉਂਦਾ ਮੈਂ। ਇੱਕ ਬੰਦਾ ਨਾ ਉੱਥੇ ਚੌਦਾਂ ਸਾਲ ਬਾਅਦ ਚੌਦਾਂ ਸਾਲ ਬਾਅਦ ਆਇਆ ਬਾਈ। ਹੈ ਡਾਕਟਰ, ਚੌਦਾਂ ਸਾਲ ਆਇਆ ਉਹ ਨਾ, ਜਿੱਦਾਂ ਵੀ ਹੁਣ ਚੌਦਾਂ ਸਾਲ ਬਾਅਦ ਉਹਨੇ ਸੋਚਿਆ ਉਹਨੂੰ ਚਲੋ ਪੁਰਾਣੇ ਹਿਸਾਬਾਂ ਨਾਲ ਹੋਣਾ। ਉਹ ਨੌ ਵਜੇ ਆ ਗਿਆ ਪੈਲਸ,
ਅੱਛਾ,
ਨੌ ਵਜੇ ਆ ਕੇ ਬੈਠ ਗਿਆ ਪੈਲਸ।
ਅੱਛਾ, ਪਹਿਲੀ ਬੈ
ਉਹ ਕਹਿੰਦਾ ਜਿੱਦਾਂ ਪਹਿਲਾਂ ਆ ਕੇ ਰੀਬਨ ਰੂਬਨ ਕੱਟੂਗੇ, ਫਿਰ ਚਾਹ ਪੀਊ, ਫਿਰ ਆਨੰਦ ਕਾਜ ਕਰਾਉਣ ਜਾਊਂਗੇ।
ਆ ਜਾ ਫਿਰ,
ਮੈਂ ਹੁਣ ਮੈਂ ਕਿਹਾ ਬਾਈ ਹੁਣ ਤਾਂ ਸਾਰਾ ਸਿਸਟਮ ਹੀ ਉਲਟਾ ਹੋਇਆ ਹੋਇਆ। ਇੰਡੀਆ ਬਹੁਤ ਡਿਵੈਲਪ ਕਰ ਗਿਆ, ਡਿਜੀਟਲ ਇੰਡੀਆ ਹੋ ਗਿਆ ਹੁਣ।
ਆ ਜਾ। ਘੰਟਾ ਕੱਢ ਕੇ ਸਮਝ ਮੇਰੇ ਘਰ ਤੇ ਤੁਰੇ ਆ।
ਹਰੇਕ ਚੀਜ਼ਾਂ ਸਾਰੀਆਂ ਡਿਜੀਟਲ ਹੋਈਆਂ ਪਈਆਂ।
ਘੰਟੇ ਦੀ ਛੁੱਟੀ ਲੈ ਕੇ ਆ ਜੀ। ਹਾਂਜੀ,
ਬਾਈ ਜੀ ਬਾਈ ਜੀ ਹੁਣੇ ਭਰੋਸੇਯੋਗ ਸੂਤਰਾਂ ਦੇ ਪਤਾ ਲੱਗਾ ਡਾਕਟਰ ਨੇ ਸਵੇਰ ਦਾ ਕੁਝ ਨਹੀਂ ਖਾਧਾ ਹੈਗਾ, ਤੇ ਹੁਣ ਇਹ ਦੇੜਾ ਲਿਆ ਬਾਪਤ ਦੇੜਾ ਪਾਉਣ ਦੇੜਾ ਪਾਉਣਗੇ ਹੁਣ ਇਹ।
ਕਿਹੜਾ ਫੋਨ ਕੀ ਕਹਿੰਦਾ ਵਿਆਹ 'ਚ?
ਪਿੱਛੇ ਪਲੈਨਿੰਗ ਹੋ ਰਹੀ ਹੈ।
ਪਿੱਛੇ ਪਲੈਨਿੰਗ ਹੋ ਰਹੀ ਹੈ। ਆਪਣੇ ਪੁੱਤ ਨੂੰ ਕਹਿ ਰਿਹਾ, ਕਿਆ ਕਰਦਾ ਮੰਗੇ।
ਮੈਂ ਕੱਖ ਨਾ ਕੁਛ ਨਹੀਂ, ਕੋਈ ਸਟਾਲ ਨਹੀਂ ਛੱਡਿਆ।
ਚਲ ਦੇਖੋ ਬਈ ਯਾਰ, ਇਹ ਖਾਣ ਪੀਣ ਦਾ ਅਗਲਾ ਪਰ ਇੱਧਰ ਇੱਧਰ ਲਾ ਦੇ ਕਿਤੇ।
ਇਹਦੇ ਨਾਲ ਗੱਡੀ ਇਹਦੇ ਲਾ ਲਵੇ, ਨਾਲ ਗੱਡੀ ਨਾਲ ਰਸਤਾ ਹੈ ਅੱਛਾ।
ਰਸਤਾ ਹੈ ਲੱਕੀ, ਅੰਦਰ ਹੈ ਨਹੀਂ ਜਗ੍ਹਾ ਦੇਖਦਾ। ਹਾਂਜੀ,
ਪੁੱਜ ਗਏ ਅਸੀਂ,
ਆ ਗਈ ਗੱਡੀ।
ਉਹ ਤੁਸੀਂ ਨਹੀਂ ਆਉਂਦੇ ਵਿਆਹ ਨੂੰ?
ਗੱਡੀ ਖੜਾਉਣ ਦੀ ਜਗ੍ਹਾ ਨਹੀਂ ਮਿਲਦੀ। ਉਹ ਉੱਥੇ ਨੂੰ ਕੱਢ ਲੈ, ਉੱਥੇ ਨੂੰ,
ਉਹ ਅਗਲੀ ਪਾਰਕਿੰਗ ਹੈਗੀ ਆ।
ਨਾ ਨਾ, ਉਹ ਹੈਗੀ ਜੀ, ਉਹ ਦੇਖ
ਉਹ ਉੱਥੇ ਲਾ ਦੇ। ਚੱਲ ਉੱਥੇ ਇੱਥੇ ਨੂੰ
ਅਗਲੀ ਕਿਹੜੀ ਮੰਗੇ।
ਉਹ ਆਹ ਯਾਰ, ਐਡਾ ਬੜਾ ਰਸਤਾ ਹੈ ਲੱਕੀ ਯਾਰ, ਲੋਕਲ ਵਿਆਹ ਤਾਂ ਤੈਨੂੰ ਨਹੀਂ ਪਤਾ ਲੋਕਲ।
ਪੜ ਲੈ, ਇੱਧਰ ਨੂੰ ਇੱਥੇ
ਮੈਂ ਨਹੀਂ ਆਇਆ ਕਦੇ ਪਿਆ ਉਰੇ।
ਆਏ ਨਹੀਂ ਕਦੇ ਪਹਿਲਾਂ।
ਆ ਲੋ ਪੈਲਸ ਚ ਆ।
ਮੇਰਾ ਪੰਜਵਾਂ ਛੇਵਾਂ ਹੋਣਾ ਮੇਰੇ ਇੱਥੇ। ਕੇ ਐਸ ਗ੍ਰਾਂਡ, ਦੂਜੇ ਪੈਲਸ ਦੀ ਐਂਟਰੀ ਇੱਧਰ ਨੂੰ।
ਪਕੌੜੇ ਖਾ ਲਏ ਤੇ ਆ ਗਏ ਅਸੀਂ ਇੱਧਰ ਪਾਰਕਿੰਗ ਚ।
ਇਹਨਾਂ ਦਾ ਹੀ ਹੈ ਇਹ। ਮੰਗੇ ਇੱਥੇ ਵਾੜ ਦਵਾਂ ਅੰਦਰ।
ਇਹਨਾਂ ਦੀ ਬਾੜ ਦੇ ਬਾੜ ਦੇ ਬਾੜ ਦੇ ਬਾੜ ਦੇ ਯਾਰ।
ਹਾਂ ਹਾਂ, ਇਹਨਾਂ ਦੀ ਵਾਰ।
ਉਹ ਲੈ ਗੱਬੇ ਖੜਾ ਕੇ ਖੜ ਗਿਆ ਨਾ,
ਲੱਕੀ ਯਾਰ, ਤੂੰ ਵੀ ਡਰਾਈਵਰ ਮਾੜਾ ਯਾਰ, ਖੜ ਜਾ ਯਾਰ, ਸਾਡਾ ਡਰਾਈਵਰ ਮਾੜਾ ਹੈ, ਅਸੀਂ ਆ ਗਏ।
ਉਹ ਕੁਛ ਨਹੀਂ ਹੁੰਦਾ।
ਉਹ ਵੀ ਡਰ ਗਿਆ ਬਾਈ, ਪਰਾਂ ਨੂੰ ਕਰ ਲਈ ਉਹਨੇ।
ਉਹ ਪਿਛਲੇ ਗੇਟ ਦੀ ਬਾੜੀ ਆ, ਇਹਨੂੰ ਭੈਣ ਚ ਪਤਾ ਨਹੀਂ ਲੱਗਦਾ। ਆਹ ਉਹ ਤੇ ਗੱਡੀ, ਉਹ ਤੇ ਗੇਟ ਆ, ਉਹ ਆਲਟੋ ਕੋਲ ਖੜਾ।
ਇੱਧਰ ਆਪਣੇ ਉਹ ਗੱਡੀ ਖੜੀ ਇੱਥੇ, ਖੜਾ ਗੱਡੀ ਤੇ ਜਾ ਕੇ।
ਉਹ ਤਾਂ ਅੰਦਰ ਐਂਟਰੀ ਹੈਗੀ, ਉੱਥੇ ਨੂੰ ਵਾੜ ਦੂੰਗਾ ਆਪਾਂ।
ਹਾਂ ਹਾਂ ਹਾਂ, ਸਾਡੀ ਮੇਨ
ਹਾਂ ਹਾਂ ਵੀਰੇ, ਰਸਤਾ ਦੇਖੋ
ਸਾਨੂੰ ਮੰਗੇ ਨੇ ਮੈਂਬਰ ਬਣਾਇਆ।
ਸਾਡਾ ਮੇਨ ਅਸੀਂ ਇਹਦੇ ਪਿੱਛੇ ਪਿੱਛੇ ਬਾਡੀਗਾਰਡ ਆ, ਅੱਗੇ ਅੱਗੇ ਜਾ ਰਹੇ ਆ, ਅਸੀਂ ਪਿੱਛੇ ਪਿੱਛੇ ਆ ਰਹੇ ਤੇ। ਗਈਆਂ ਜੱਫੀਆਂ ਬਾਈ, ਪੈ ਗਈਆਂ ਜੱਫੀਆਂ। ਬਹੁਤ ਬਹੁਤ ਮੁਬਾਰਕਾਂ ਵੀਰੇ।
ਹਾਂਜੀ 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 ਮਹਾਰਾਜ, ਹਾਂਜੀ।
ਠੀਕ ਹੈ ਠੀਕ ਹੈ।
ਲੇਟ ਹੋ ਗਏ ਤੁਸੀਂ ਯਾਰ ਬਾਈ।
ਹਾਂ, ਕੱਦੇ ਆਏ ਹੋ ਅਸੀਂ ਤਾਂ ਯਾਰ। ਲਾ ਤੁਸੀਂ ਤੁਸੀਂ ਲੇਟ ਆਏ ਆ।
ਲੈ ਮੈਨੂੰ ਤਾਂ ਮੈਂ ਲੇਟ ਮੈਂ ਉੱਪਰ ਦਾ ਤੁਹਾਨੂੰ ਮਿਲ ਨਹੀਂ ਹੋਇਆ।
ਅਸੀਂ ਤਾਂ ਪਕੌੜੇ ਚਾਹ ਪਾਣੀ ਪੀ ਲਿਆ, ਅਸੀਂ ਕੱਦੇ ਆਏ ਹੋਏ ਆ।
ਪੀ ਲਿਆ?
ਹੋਰ ਕਿਆ।
ਅਸੀਂ ਪੀਣ ਲੱਗਿਆ ਹੁਣ। ਠੀਕ ਹੈ।
ਹਾਂ,
ਇਹ ਸਰਬਜੀਤ ਸਿੰਘ ਆਪਣਾ ਭਰਾ।
ਅੰਦਰ ਕੋਈ ਹੈ ਉਹ ਨਹੀਂ। ਡਾਕਟਰ ਹੋ ਗਿਆ ਸ਼ੁਰੂ, ਹੁਣ ਨਹੀਂ ਛੱਡਦਾ ਇਹ। ਇੱਕੀ ਤੋਂ ਸਟਾਰਟਿੰਗ ਕੀਤੀ ਆ।
ਸੋਫੀ ਸੋਫੀ ਵਿਆਹ ਵੈਜ ਵਿਆਹ ਦੇ ਵਿੱਚ ਔਖਾ ਵੀ ਹੋ ਜਾਂਦਾ ਬੰਦੇ ਨੂੰ।
ਵੱਜ ਵਿਆਹ ਹੈ ਭਾਈ, ਤੇ ਸਾਰੇ ਰਿਸ਼ਤੇਦਾਰ ਖੜੇ ਉਹਨਾਂ ਦੇ ਬੈਠੇ ਆ। ਬਹੁਤ ਸੋਹਣਾ ਪ੍ਰੋਗਰਾਮ ਹੈ
ਹਾਂਜੀ ਸਰ,
ਭਾਈ। ਆ ਛੋਟੀ ਜਿਹੀ ਗੁੜੀ ਆਈ ਹੈ ਤੇ ਇਹਦੇ ਵੀਰ ਹੋਣੀ ਤੇ ਆਪਣੇ ਵੀਡੀਓ ਦੇਖਦੇ ਆ। ਠੀਕ ਹੈ ਪੁੱਤ? ਹੈ ਹਾਂ ਹਾਂ ਜੀ, ਵੀਰ ਹੋਣੀ ਮਿਲਣ ਆਏ ਨੇ ਆਪਣੇ ਨਿਊਜ਼ੀਲੈਂਡ ਦੇ ਰਿਸ਼ਤੇਦਾਰ ਨੇ, ਤਾਂ ਉਹਨਾਂ ਕੋਲ ਮੈਂ ਜਾ ਕੇ ਆਇਆ।
thank you ਕਹਿੰਦੇ thank you.
ਮੈਂ ਵੀਰ ਮਿਲਣ ਆਇਆ ਸਪੈਸ਼ਲ। ਓਕੇ ਵੀਰੇ, ਬਹੁਤ ਬਹੁਤ ਸ਼ੁਕਰੀਆ। ਸਾਰੇ ਪੁਰਾਣੇ ਯਾਰ ਦੋਸਤ ਮਿਲ ਰਹੇ ਨੇ।
ਹਾਂ, ਪਛਾਣਿਆ ਨਹੀਂ ਤਾਂ ਮੈਨੂੰ।
ਇਹਦਾ ਵੀਰ ਟੂਰਨਾਮੈਂਟ ਕਰਾ ਰਿਹਾ। ਕਿੱਧਰ ਪੋਸਟ ਕਿੱਥੇ ਪਾਈ ਹੋਈ ਹੈ, ਦਿਖਾ ਦੇ ਇੱਕ ਵਾਰੀ।
ਰੋਪੜ ਕਾਸਕੋ ਸੰਧੂ ਪੇਜ ਤੇ।
ਅੱਛਾ, ਸੰਧੂ ਭੇਜ ਦੇ ਮੈਨੂੰ, ਮੈਂ ਪਾ ਪਾ ਵੀ ਦਵਾਂ ਪੋਸਟ, ਮੈਨੂੰ ਭੇਜ ਦਿਓ, ਮੈਨੂੰ ਦਿਖਾਓ।
ਗਿਰ ਜਾਓਗੇ ਕਿਹੜਾ ਗਾੜੀ ਉਹ ਕਰੀ ਉਹ ਲੱਕੀ ਠੀਕ
ਲੱਖ ਰੁਪਇਆ ਇਨਾਮ ਹੈ ਕ੍ਰਿਕਟ ਵਾਲੇ ਮੁੰਡਿਆਂ ਵਾਸਤੇ।
ਜਾਣਿਆ ਨਹੀਂ ਤਾਂ ਮੈਨੂੰ।
ਬਾਹਰੋਂ ਵੀ ਦਿਖਾ ਦਈਏ ਪੈਲਸ। ਇੱਧਰ ਸਾਰੇ ਮੁੰਡੇ ਰੀਲਾਂ ਰੂਲਾਂ ਬਣਾ ਰਹੇ ਨੇ, ਫੋਟੋਆਂ ਖਿੱਚ ਰਹੇ ਨੇ।
ਤੇ ਮੈਂ ਦੇਖਿਓ, ਓਕੇ ਚਾਰੇ ਪਾਸੇ ਬਾਹਰ ਤੇ ਦਿਖਾ ਦੇ ਇੱਕ ਵਾਰੀ। ਆਹ ਬੰਦਾ ਹੁਣ ਮਿਲਿਆ, ਹੁਣ ਬੰਦਾ ਬਾਈ ਡਾਕਟਰ ਨੂੰ ਡਾਕਟਰ ਮਿਲ ਗਏ।
ਸਤਿ ਸ੍ਰੀ ਅਕਾਲ ਜੀ।
ਹਾਂ
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਠੀਕ ਆ ਵੀਰੇ?
ਹਾਂ ਹਾਂ ਹਾਂ,
ਕੱਦਾ ਰਹਾ ਕੱਦਾ ਰਹਾ ਤੱਕਦੇ ਆ ਬਾਈ ਤੁਹਾਡੀਆਂ,
ਰੰਨਾ ਧੰਨਾ ਬਣੀ ਫਿਰਦਾ ਕੱਦਾ, ਇਹ ਰੰਨਾ ਧੰਨਾ ਹੀ ਬਣੀ ਫਿਰਦਾ ਕੱਦਾ।
ਕੱਦੇ ਕੱਦੇ ਆਏ ਹੋ ਇਦਾਂ ਤੂੰ
ਕੱਦੇ ਰਾਹਾਂ ਤੱਕਦੇ ਆ ਤੁਹਾਡੀਆਂ।
ਨਾ, ਕੱਦੇ ਆਏ ਹੋ ਇਦਾਂ?
ਮੈਂ ਨਿੰਮੇ ਨੂੰ ਫੋਨ ਕਰਿਆ ਸਪੈਸ਼ਲ, ਨਿੰਮਾ ਕਹਿੰਦਾ ਬਾਈ ਬਾਈ ਗਿਆ ਵਾ ਕਿਤੇ, ਕਹਿੰਦਾ ਬਿਜ਼ੀ ਸ਼ਡਿਊਲ ਚੱਲਦਾ।
ਹਾਂ, ਨਿੰਮਾ ਨਹੀਂ ਆਇਆ ਫਿਰ ਅੱਜ ਤਾਂ ਪੁੱਛ ਨਾ। ਅੱਜ ਹੁਣ ਮੈਂ ਫੇਰ ਗੱਲ ਹੋਈ, ਕੈਮਰਾ ਬੰਦ ਕਰ ਗੱਲ ਕਰ। ਲਾੜੇ ਨੂੰ ਮਿਲਣ ਚੱਲੇ ਸੀ। ਆ ਆਇਓ ਵੀ ਆਇਓ ਬਾਈ, ਲਾੜਾ ਆ ਗਿਆ। ਕੀ ਹਾਲ ਹੈ ਵੀਰੇ, ਠੀਕ ਹੋ? ਠੀਕ ਹੈ, ਬਹੁਤ ਬਹੁਤ ਮੁਬਾਰਕਾਂ। ਜਿਹੜਾ ਪੈਲਸ ਨਾ ਮੇਰੇ ਘਰ ਤੋਂ ਬਹੁਤ ਨੇੜੇ ਆ, ਤੇ ਮੇਰੇ ਦੋਸਤ ਜਾਂ ਗੈਸਟ ਆ ਗਏ ਚੰਡੀਗੜ੍ਹ ਤੋਂ ਮਿਲਣ, ਉਹਨਾਂ ਨੂੰ ਚਾਹੀਦੀ ਮੋਟਰ ਦੀ ਚਾਬੀ, ਉਹਨਾਂ ਨੇ ਘਰਾਂ ਘੜੀ ਫੰਕਸ਼ਨ ਕਰਨਾ। ਇੱਧਰ ਬਲਵੀਰ ਬਾਈ ਨਾਲ ਆ ਗਿਆ। ਬਲਵੀਰ ਮੈਂ ਬਾਅਦ ਚ ਮਿਲਦਾ ਇੱਕ ਮਿੰਟ, ਪਰ ਘਰ ਦੇ ਹੀ ਬੰਦੇ ਆਪਣੇ ਸਾਰੇ। ਠੀਕ ਹੈ, ਚਾਬੀ ਫੜੋ ਬਾਈ ਤੁਸੀਂ ਹੁਣ। ਮੈਂ ਆਇਆ ਮੁੜ ਕੇ ਬਸ। ਹਾਏ, ਆ ਮੁੰਡਾ ਘੰਟੇ ਦਾ ਕਿੱਥੇ ਆ ਗਿਆ ਇਹ? ਉਹ ਦੇਖੀ ਚਾਬੀ ਕਰ ਗਈ। ਚਲੋ ਮੋਟਰ ਪਰ ਅਸੀਂ ਨਾ ਵਿਆਹ ਛੱਡ ਕੇ ਆਏ ਮਾੜਾ ਜਿਹਾ। ਮਿਲਦਾ ਵੀਰੇ, ਆ ਕੇ ਮਿਲਦੇ ਆ ਅੱਜ ਆਪਾਂ, ਤੁਸੀਂ ਬੈਠੋ ਮੋਟਰ ਪਰ ਜਾ ਕੇ। ਭਾਈ ਬਲਵੀਰ ਬਾਈ ਨਾਲੇ ਗਿਆ ਤਾਂ ਮੈਂ, ਤੇ ਬਲਵੀਰ ਬਾਈ ਨੇ ਆਪਣੀ ਗੱਡੀ ਉੱਧਰ ਲਾਤੀ, ਤੇ ਸਾਡੇ ਨਾਲ ਇੱਕ ਬੰਦਾ ਖਾਸ ਬੰਦਾ ਆਇਆ ਇੱਕ। ਸਕੂਲ ਤੋਂ ਛੁੱਟੀ ਹੋ ਗਈ, ਮੈਂ ਸਕੂਲ ਤੋਂ ਛੁੱਟੀ ਹੋ ਗਈ, ਮੈਂ ਕਿਹਾ ਆ ਚੱਲੀਏ। ਸ਼ੁਕਰੀਆ ਬਲਵੀਰ ਬਾਈ। ਆ ਜਾ ਫਿਰ, ਆ ਜਾ। ਧੀ ਰਾਣੀ ਬਾਈ ਨਿਊਜ਼ੀਲੈਂਡ ਤੋਂ, ਨਿਊਜ਼ੀਲੈਂਡ ਵਾਲੇ ਹੁਣ ਬਾਈ ਤੁਸੀਂ। ਸਾਰੇ ਬੰਦੇ ਫੋਟੋਆਂ ਕਰਾਉਣ ਲੱਗੇ ਟਰੈਕਟਰ 'ਤੇ ਬੈਠ ਕੇ। ਕਿਹੜੇ ਕਿਹੜੇ ਬੰਦੇ ਫੋਟੋ ਕਰਾਉਣ ਲੱਗੇ ਟਰੈਕਟਰ 'ਤੇ ਬੈਠ ਕੇ? ਆਓ ਚੱਲੀਏ। ਕਰਨ ਆ ਜਾ ਪੁੱਤ, ਤੇਰਾ ਆੜੀ ਤੈਨੂੰ ਮਿਲੇ ਗਿਆ। ਛੁੱਟੀ ਇਹਨੇ ਛੁੱਟੀ ਹੋਈ ਆ ਸਕੂਲ ਤਾਂ ਹੁਣੀ।
ਇੱਕ ਦਿਨ ਰੁਕ ਗਿਆ ਬਾਈ ਉੱਥੇ ਮੇਰੇ ਕੋਲੇ ਅੱਡੇ 'ਚ, ਉੱਥੇ ਮੈਂ ਗੋਲ ਗੱਪੇ ਖਾਂਦਾ ਤੁਹਾਡੇ ਅੱਡੇ 'ਚ ਖੜਾ, ਉੱਥੇ ਹੀ ਮਿਲ ਗਿਆ।
ਹਾਂ ਹਾਂ ਹਾਂ, ਅੱਛਾ,
ਮੈਂ ਕਿਹਾ ਆਜਾ ਖਾਣੇ ਆ, ਕਹਿੰਦਾ ਹਾਂ ਭੁੱਖ ਤਾਂ ਲੱਗੀ ਆ। ਮੈਂ ਕਿਹਾ ਆਜਾ।
ਖਾਣ ਪੀਣ ਦਾ ਖੁੱਲਾ ਬੰਦਾ ਹੈ। ਹਾਂ, ਆਓ ਚੱਲੀਏ ਭਾਜੀ। ਆ ਕਰਨ ਆ ਬਈ, ਕਰਨ ਆ ਜਾ ਪੁੱਤ, ਇੱਧਰ ਆ ਜਾ। ਛੁੱਟੀ ਹੋਈ ਕਿੰਨੇ ਕਿੰਨੇ ਵਜੇ ਛੁੱਟੀ? ਢਾਈ ਵਜੇ ਛੁੱਟੀ ਹੁੰਦੀ, ਢਾਈ ਵਜੇ ਛੁੱਟੀ ਹੁੰਦੀ ਹੈ। ਲੈ ਭਾਈ ਕਰਨ ਨੂੰ ਮੈਂ ਕਹਤਾ ਭਾਈ ਜੋ ਤਾਂ ਖਾਣਾ ਖਾ ਲੈ, ਆਪਣੇ ਪਿੰਡ ਦਾ ਹੀ ਵਿਆਹ ਹੈ ਬਾਈ ਉਹਨਾਂ ਦੇ। ਗੁਆਂਢੀ ਕਿੰਨੇ ਕੁ ਦੂਰ ਆ ਤੁਹਾਡੇ ਘਰ? ਸਾਡੇ ਸਰੀਕੇ ਚੋਂ। ਠੀਕ ਹੈ ਠੀਕ ਹੈ, ਮਤਲਬ ਨੇੜੇ ਹੀ ਆ। ਫਿਰ ਦੁਬਾਰੇ ਵਿਆਹ ਚ ਆ ਗਏ ਭਾਈ। ਅੱਲਾ ਬਾਈ ਵੀਰ ਆ ਗਿਆ ਇੱਧਰ।
ਕਿਆ ਸੀ ਜਾਣਾ ਕੱਲਾ ਹੀ?
ਉਹ ਤੇਰੇ ਬਿਨਾਂ ਲਾ ਨਹੀਂ ਰਿਹਾ ਪੈਗ।
ਨਾ ਨਾ, ਇਹਨੇ ਇਹਨਾਂ ਸਵੇਰੇ ਮੇਰੀ ਬੜੀ ਵਾਇਰਲ ਕਰੀ ਬਈ ਇਹਨੇ।
ਉਹ
ਮੈਂ ਤੇ ਹੁਣ ਇਹਦਾ ਲੱਖੀ ਬੁਲਾ ਲਿਆ।
ਲੱਕੀ ਕਹਿੰਦਾ ਜੇ ਬਾਈ ਆਊਗਾ ਤਾਂ ਪੈਗ ਲਾਉਂਗਾ।
ਹੁਣ ਸਾਡੀ ਗਾਹਾਂ ਦੇ ਗਾਹਾਂ ਨਾ ਕੋਈ ਰਿਸ਼ਤੇਦਾਰੀ ਨਿਕਲ ਜੀ, ਉਹ ਡਿਕਟੇਸ਼ਨ ਹੋ ਰਹੀ ਹੈ। ਹੁਣ ਬਾਈ ਦੱਸੀ ਕਿਹੜਾ ਕਿੱਥੇ ਟੋਬੇ ਕੋਲ ਕਿਹਨਾਂ ਦਾ ਕਿਹਨਾਂ ਦਾ ਘਰ ਹੈ, ਤੈਨੂੰ ਪਤਾ ਨਾ ਲੱਖੀ।
ਉਹ ਮੇਰੇ ਟੋਬੇ ਕੋਲ ਨਹੀਂ ਘਰ ਹੈਗਾ ਉਹਨਾਂ ਦਾ। ਅੱਜ ਇੱਕ ਦਾ ਇੱਕ ਦਾ ਤਿੰਨ ਚਾਰ ਭਾਈ ਦੇਖਣਾ ਮਾਸਟਰ ਦਾ ਉਹਦਾ ਭਾਈ।
ਓਏ
ਬੰਤ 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 ਮਾਰਿਆ।
ਹਾਂ, ਉਹ ਤਾਂ ਨਹਿਰ ਮਹਿਕਮੇ ਡਿਪਾਰਟਮੈਂਟ ਚ।
ਹਾਂ, ਇੱਧਰ ਭਾਈ ਪ੍ਰਿਤਪਾਲ ਵਿਚੋਲੇ ਭਾਈ ਆ ਤੁਸੀਂ, ਹੈਂ?
ਹਾਂਜੀ ਹਾਂਜੀ, ਵਿਚੋਲੇ।
ਹਾਂ, ਆਪਣਾ ਆਪਣਾ ਨਹਿਰ ਦਾ ਡਿਪਾਰਟਮੈਂਟ ਚ।
ਵਿਚੋਲੇ ਬਣੇ ਹੋਏ ਆ। ਕਿਹੜੀ ਕਿਹੜੀ ਗੱਲ ਦਾ ਉਹਨਾਂ ਲੱਗਿਆ?
ਅੱਛਾ ਅੱਛਾ, ਉਹ ਆਪਣਾ ਉੱਥੇ ਰਹਿੰਦੇ ਆ ਜੀ, ਉਹ
ਆਪਾਂ ਕਿਸੇ ਗੱਲ ਦਾ ਉਹਲਾ ਹੀ ਰੱਖਿਆ ਬਾਈ।
ਅੱਛਾ,
ਆਪਣਾ ਹਵੇਲੀ ਰਹਿੰਦੇ ਆ, ਹਵੇਲੀ ਸਾਹਮਣੇ ਜਿਹੜੀ ਕਲੋਨੀ
ਨਹੀਂ ਨਹੀਂ ਨਹੀਂ, ਆਪਾਂ ਹੀ ਰੱਖਿਆ।
ਵਿਚੋਲਾ ਕਹਦੇ ਓਲਾ।
ਬਣੀ ਵੀ ਆ।
ਹਾਂ, ਵਿਚੋਲਾ ਵਿੱਚ ਓਲਾ।
ਗੁਰਦੁਆਰੇ ਦੇ ਸਾਹਮਣੇ ਬਿੱਲੂ ਘਰ ਆ ਉਹਨਾਂ ਦਾ।
ਹਾਂ, ਬਾ ਬਾ ਬਾ, ਉੱਥੇ ਉੱਥੇ ਆ ਉਹ।
ਆ ਆ ਉੱਥੇ ਆ ਆ ਹਾਂ, ਸਮਝ ਗਏ।
ਲੱਭਣ ਗਿਆ ਹੁਣ ਬੱਜੀ ਸੱਟ ਸਰਿਆ ਨਾ, ਬਹੁਤ ਠੀਕ ਆ।
ਹਾਂ ਆ ਜੀ, ਆਪਣਾ ਭਿੰਦੇ ਦੇ ਘਰ ਚੋਂ ਆ ਉਹ ਯਾਰ।
ਤੁਹਾਡਾ ਤੁਹਾਡਾ ਹੀ ਪਿੰਡ ਉਹੀ ਆ।
ਅੱਛਾ, ਮੈਂ ਸਮਝ ਗਿਆ। ਮੈਂ ਤਾਇਆ ਜੀ ਕਹਦੇ ਜੋ ਪਾਪਾ ਕਹਦੇ ਭਾਵੇਂ।
ਪਾਪਾ ਕਵਾ ਦੇ ਭਾਈ।
ਹਾਂ, ਇਹ ਬਾਈ ਨਾ ਆਪਣੇ ਆਪਣੇ ਬਾਪੂ ਬਾਤ ਨਾ ਆਹ ਲੈ ਕੇ ਆ ਰਿਹਾ,
ਤਾਇਆ ਜੀ ਆ ਕੇ ਤਾਈ ਨੂੰ
ਹਾਂ, ਬਾਪੂ ਨੂੰ ਪੂਰੀ ਸੇਵਾ ਕਰਦੇ ਆ।
ਬਾਪੂ ਦੀ ਪੂਰੀ ਸੇਵਾ ਕਰ ਰਿਹਾ। ਹੁਣ ਜਿੱਦਾਂ ਬਈ ਪੈਸੇ ਵੀ ਦੇ ਫਿਰ ਸੌ ਡੇਢ ਸੌ ਰੁਪਈਆ ਜਿੱਦਾਂ ਦਿੰਦੇ ਹੁੰਦੇ ਆ ਪੈਸੇ ਮੁੰਡਿਆਂ ਨੂੰ, ਜਿਹੜਾ ਜ਼ਿਆਦਾ ਸੇਵਾ ਕਰਦਾ। ਮਿਲੇ ਨੇ। ਠੀਕ ਆ ਵੀਰੇ, ਹਾਂ ਠੀਕ ਆ, ਚਲੋ ਫਿਰ ਕਰੋ, ਮਿਲਦੇ ਆ ਫਿਰ ਦੁਬਾਰੇ। ਸਾਰੇ ਮੁੰਡੇ ਘੈਂਟ ਮੁੰਡੇ ਮਿਲੇ ਅੱਜ। ਬਹੁਤ ਸੋਹਣਾ ਪ੍ਰੋਗਰਾਮ, ਬੜੀ ਸੇਵਾ ਹੋਈ ਬਾਈ। ਚਲੋ ਇੱਕ ਫੋਟੋ ਖਿੱਚੀ ਇੱਕ ਥੋੜੀ ਜਿਹੀ। ਲਓ ਭਾਈ ਮੁੰਡੇ ਮੈਨੂੰ ਮਿਲੇ, ਬੜੇ ਘੈਂਟ ਘੈਂਟ ਲੱਗੇ ਸਾਰੇ ਮੁੰਡੇ। ਉਹ ਬੱਲੇ ਭਾਈ, ਅੱਛਾ ਆ ਜਾ ਆ ਜਾ ਆ ਜਾ ਆ ਜਾ ਆ ਜਾ ਆ ਜਾ, ਆ ਕੱਦਾ ਦੋ ਤਿੰਨ ਵਾਰੀ ਮੈਨੂੰ ਮਿਲ ਲਾ ਬਾਈ ਇਹ। ਹਾਂ ਲੈ ਵੀ ਸਿੰਮੀ ਦਾ ਚਾਚਾ ਵੀ ਆ ਗਿਆ ਤੇ ਸਾਰੇ ਪਿੰਡ ਦੇ ਇਕੱਠੇ ਹੋਏ ਅੱਜ। ਯਾਰ ਸਾਰੇ ਮੁੰਡੇ ਨਾ ਪੱਗਾਂ ਚੰਗੀਆਂ ਲੱਗੋ, ਤੁਸੀਂ ਨਾ ਪੱਗਾਂ ਪੁੱਗਾਂ ਬੰਨ ਲਿਆ ਕਰੋ ਯਾਰ।
ਇਹ ਪਿੰਡ 'ਚ ਬਾਈ ਸੌ ਬਣਾਉਣੀ ਆ ਬਾਈ।
ਨਹੀਂ ਬਾਈ ਪਿੰਡ ਤੁਹਾਡੇ ਨਾਲ ਬਾਈ ਭੈਰੋ ਨਾ ਭੈਰੋ ਮਾਜਰੇ ਵੀ ਬਖਸ਼ੇਸ਼ ਹੈ ਵੀ ਸਾਰੇ ਮੁੰਡੇ ਪੱਗਾਂ ਪੁੱਗਾਂ ਬੰਨੇ, ਬੜੇ ਘੈਂਟ ਲੱਗੇ ਸਾਰੇ ਅੱਜ।
ਤਾਂ ਹੀ ਬਣਾਉਣੀ ਆ ਹੁਣ।
ਵਿੱਚ ਬੰਨਿਆ ਨਹੀਂ ਹੈਗੀ।
ਵੀਰੇ ਬਾਈ ਮੈਂ ਨਿਊ ਦੀ ਪਹਿਲੀ ਬਣਾ ਲਈ ਆਪਣੀ, ਮੈਂ ਪਹਿਲੀ ਲੋਕ ਕੇ ਹਟਿਆ ਤਾਂ ਉਹ ਵੀਰੇ ਉਹ ਚੀਜ਼ ਛੱਡਦੀ ਅੱਜ।
ਨਹੀਂ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬੜੇ ਘੈਂਟ ਲੱਗੇ ਸਾਰੇ ਯਾਰ, ਬੜਾ ਇੰਜੋਏ ਕੀਤਾ ਵਿਆਹ ਦੇ ਵਿੱਚ ਅੱਜ। ਹਾਂ
ਹੈ ਬਾਈ, ਹਰ ਇੱਕ ਨੂੰ ਬਾਈ ਨਾਮ ਵੀ JaanMahal ਪਤਾ ਕਿਸੇ ਨੂੰ, ਪਰਸਨਲ ਬੰਦੇ ਨੂੰ ਪਤਾ ਵੀ ਜਿਹਦਾ ਸ਼ੀਰਾ ਸ਼ੀਰਾ ਨਾਮ।
ਹਾਂਜੀ, ਸ਼ੀਰਾ ਸ਼ੀਰਾ ਨਾ
ਬਾਈ ਨੇ ਕ੍ਰਿਕਟ ਖੇਡੀ ਹੋਈ ਆ।
ਆ ਕਰੂ। ਹਾਂ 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 ਹਾਂ,
ਮੇਰਾ ਨੰਬਰ ਬਾਈ ਜੀ ਨਾਰਵੇ ਤੋਂ, ਇਹ ਨਾਰਵੇ ਤੋਂ ਆਇਆ ਤਾਂ ਬਾਈ।
ਨਾਰਵੇ ਦਾ ਸਿੰਮੀ ਦਾ ਚਾਚਾ, ਸਿੰਮੀ ਦਾ ਚਾਚਾ ਬਹੁਤ ਟਾਈਮ ਬਾਅਦ ਮਿਲਿਆ ਅੱਜ।
ਕਹਿੰਦਾ ਅਠਾਨਵੇਂ।
ਥਾਰ ਆ ਗਈ ਆਪਣੀ, ਥਾਰ
ਪੰਜ ਤਰੀਕ ਨੂੰ, ਪੰਜ ਛੇ ਨੂੰ।
ਪਾਇਆ ਪੰਜ ਨੂੰ, ਇਹਨੂੰ ਆ ਜਾਣੀ ਪੰਜ ਨੂੰ।
ਹਾਂਜੀ।
ਆਏ ਬਰੋਨ ਭਾਈ ਦੇਸੀ ਗੁਰੂ, ਉਹ ਆਇਆ ਆਇਆ ਦੇਸੀ, ਉਹ ਆ ਆ ਆ ਆ।
ਉਹ ਆਇਆ
ਠੀਕ ਆ ਬੱਗੇ, ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਜਾਨੂ ਵੀਰੇ, ਸਤਿ ਸ੍ਰੀ ਅਕਾਲ। ਹੋਰ ਠੀਕ ਆ ਜੀ?
ਐ ਚੜ੍ਹਦੀ ਕਲਾ, ਚੜ੍ਹਦੀ ਕਲਾ, ਐ ਠੀਕ ਠਾਕ ਐ ਬਾਈ, ਐ ਬਾਬੇ ਨਾਨਕ ਦੀ
ਹੋਰ ਨਵੀਂ ਤਾਜੀ? ਹੋਰ ਕਿਰਪਾ ਬਾਬੇ ਦੀ।
ਉਹ ਦੇਸੀ ਗਰੂ ਬਰਾਊਨ ਬॉय ਉਹ।
ਦੇਸੀ ਗਰੁੱਪ ਪਿਓ ਨੂੰ ਬੁਲਾਇਆ।
ਇਹ ਆਪਣੇ ਜਾਨ ਮਾਲ ਭਾਜੀ।
ਕੌਣ? ਜਾਨ ਮਲ ਭਾਜੀ
ਹਾਂਜੀ। ਹੋਰ
ਵੀਰ ਵੀਡੀਓ ਬਣਾ ਰਿਹਾ ਸਾਡੇ। ਓਕੇ ਲਾਓ ਤੁਸੀਂ ਪੈਕ ਪੈਕ।
ਉਹ ਮੁੰਡਾ ਬਣਾਇਆ ਝੂਠ ਬੋਲਦਾ।
ਆ ਗਿਆ, ਆ ਗਿਆ।
ਆਹ ਮੁੰਡੇ ਦੀ ਵੀਡੀਓ ਪਾਉਣੀ ਬਣੇ, ਕਹਿੰਦਾ ਇਹ ਝੂਠ ਬੋਲਦਾ। ਕਹਿੰਦਾ ਮੈਂ ਡੀਜੇ ਪਰ ਆ।
ਲਾ ਲਾ, ਪਾ ਲਾ ਵੀਰੇ, ਪਾ ਲਾ।
ਨਹੀਂ, ਇਹ ਪੈਪਸੀ ਵਾਲਾ। ਇਹ ਪੈਪ ਇਹ ਕਹਿੰਦਾ ਡੀਜੇ ਪਰ ਆ ਮੈਂ। ਲੋਕਾਂ ਦੋ ਨੂੰ ਗਏ, ਮੈਂ ਡੀਜੇ ਪਰ ਆ।
ਨਾ ਨਾ ਹਾਲੇ ਵੀ ਕੋਕਾ ਕੋਲੇ ਪੀ ਜਾਂਦੀ।
ਪਾਲਾ।
ਸਾਡੇ ਆਇਆ ਵੀਰ ਉਹਨਾਂ ਕੋਲੇ, ਵੀਰ ਉਹਨਾਂ ਕਹਿੰਦੇ ਫੋਟੋ ਕਰਾਉਣੀ। ਆ ਜਾ ਵੀਰੇ, ਕਿਹੜੇ ਮੁੰਡੇ ਫੋਟੋ ਕਰਾਉਣੀ ਆ? ਤੈਂ ਆ ਜਾ ਵੀਰੇ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਹਾਂਜੀ ਹਾਂਜੀ, ਉਹ ਖਾ ਲਾਂ, ਖਾ ਲਾਂ, ਖਾ ਲਾਂ।
ਆਪਾਂ ਨੇ ਤੁਹਾਡੇ ਕੋਲ ਤੇ ਖਾਣ ਪੀਣ ਵਾਲਾ ਸਮਾਨ ਤੁਹਾਡੇ ਕੋਲ ਤੋਂ ਸਿੱਖਿਆ।
ਮੁੰਡੇ ਭੈਰੋ ਮਾਜਰੇ ਤੋਂ, ਬੜਾ ਚੰਗਾ ਲੱਗਾ ਸਾਨੂੰ ਮਿਲ ਕੇ। ਤੇ ਹੁਣ ਮੈਨੂੰ ਛੁੱਟੀਆਂ ਦੋ, ਚੱਲਿਆ ਹੁਣ ਮੈਂ। ਓਕੇ ਓਕੇ, ਰੋਟੀ ਖਾ ਕੇ ਨਿਕਲ ਜਾਣਾ ਬਸ।
ਬਹੁਤ ਬਹੁਤ ਧੰਨਵਾਦ ਫੋਨ ਕਰਨ ਲਈ।
ਭਾਈ ਬਹੁਤ ਫੈਨ ਆ ਤੁਹਾਡੇ ਦੀ, ਹਰੇਕ ਵਲੌਗ ਦੇਖਦੇ ਹਾਂ।
ਉਹ ਫੈ ਉਹ ਨਾ ਨਾ ਬੁੱਗੇ, ਨਾ ਨਾ, ਛੋਟਾ ਮੁੰਡਾ।
ਜਾਂ ਨਦੀ ਵਾਲੀ ਵੀਡੀਓ ਪਾਈ ਸੀ, ਅਸੀਂ ਜਦੇ ਪਹੁੰਚ ਗਏ ਤੇ ਉੱਥੇ ਜਾਂ ਤੁਸੀਂ ਵੀਡੀਓ ਬਣਾਈ ਨਾਲ ਲੱਗਦੀ ਹੈ।
ਅੱਛਾ ਠੀਕ ਹੈ, ਠੀਕ ਹੈ, ਠੀਕ ਹੈ। ਸੇਵਾ ਕਰਨ ਲੱਗ ਗਿਆ ਬਾਈ ਇਹ। ਚਾਚੂ ਵਾਸਤੇ ਗੋਲ ਗੱਪੇ,
ਚਾਚੂ ਵਾਸਤੇ ਗੋਲ ਗੱਪੇ ਲੈ ਗਿਆ ਲੱਕੀ ਚਾਚੂ ਵਾਸਤੇ।
ਹਾਂ
ਇੱਧਰ ਪਾਓ ਭਾਜੀ, ਇੰਨੀ ਸੇਵਾ। ਡੈਡੀ ਵਾਸਤੇ ਪਾਓ ਭਾਜੀ ਤੇ ਉੱਧਰ ਚਾਚੂ ਵਾਸਤੇ ਗੋਲ ਗੱਪੇ।
ਚਾਚੂ ਵਾਸਤੇ ਗੋਲ ਗੱਪੇ।
ਤੇਰੇ ਵਾਸਤੇ ਕਹਿ ਲਿਖਿਆ?
ਮੇਰੇ ਵਾਸਤੇ ਮੰਮੀ।
ਮੈਂ ਪਾ ਦੇਣਾ ਇਹ। ਸਾਡਾ ਡਾਕਟਰ ਆ ਹੁਣ ਇਸ ਟਾਈਮ। ਮੁੰਡਾ ਰੋਕ ਕੇ ਦਿਖਾਈ ਪੁੱਤ, ਬੁਲਾਈ ਮੜ ਜਾ, ਰੋਕ ਕੇ ਮੜ ਜਾ, ਐਕਟਿੰਗ ਕਰੀ ਮੜ ਜੀ, ਘਰ ਨੂੰ ਚੱਲੀਏ।
ਸਾਰਾ ਲੈ ਲਈ ਮੇਰਾ ਦਿਲ ਪਾੜਦਾ। ਅੜ ਚੋਂ ਨਿਕਲੇ ਬਿੱਦਣਾ ਯਾਰ ਸਾਲਾ।
ਕਹੀ ਕਰੀ ਕਰੀ ਮੜ ਜੀ ਐਕਟਿੰਗ ਕਰੀ, ਕਰੀ ਮੜ ਜੀ, ਦੁਬਾਰੇ ਕਰੀ।
ਹੁਣ ਮੈਂ ਕਰਾਂ ਮੈਨੂੰ ਆਏ ਪਤਾ।
ਆ ਮੁੰਡਾ ਤੇਰਾ ਰੋਣ ਲੱਗ ਇੱਧਰ, ਡਾਕਟਰ ਮੁੰਡਾ ਰੋਣ ਲੱਗ ਇੱਧਰ, ਡਾਕਟਰ ਚੱਲ ਚੱਲੀਏ। ਮੁੰਡਾ ਰੋਟਾ, ਮੁੰਡਾ ਤੇਰਾ ਰੋਣ ਲੱਗ ਇੱਧਰ, ਮੁੰਡਾ ਤੇਰਾ ਰੋਂਦਾ।
ਉਹ ਛੱਡ ਜੋ ਯਾਰ, ਮੇਰੀ ਗੱਲ ਤਾਂ ਸੁਣ।
ਚੱਲ ਪੁੱਤ,
ਜਾ ਪੁੱਤ ਜਾ, ਅਜਾ ਖਾ ਲਾ।
ਡਾਕਟਰ ਨਹੀਂ ਜਾਂਦਾ ਹੁਣ, ਇਹ ਕਿੱਦਾਂ ਚੱਲਿਆ? ਇਹ ਦੋਨੇ ਮਿਲੇ ਹੋਏ ਲੱਗਦੇ ਮੈਨੂੰ ਇਹ।
ਚਲੋ ਯਾਰ,
ਬਾਹ ਪੁੱਤ ਇਕੱਠੇ ਆ ਪੁੱਤ, ਮਿਲੇ ਹੋਏ ਆ।
ਬਾਪ ਪੁੱਤ ਦੀ ਯਾਰੀ ਇਕੱਠੀ ਆ। ਆਵੇ ਬਾਈ, ਬਾਪ ਪੁੱਤ ਕਿਸੇ ਲੋਟੇ ਨਹੀਂ ਆਉਂਦੇ।
ਦੇ ਲੈ ਬਈ, ਮਿਲੇ ਨੀ, ਲੋਟ ਨਹੀਂ ਆਉਂਦੇ। ਹੁਣ ਦੱਸ ਕਿੱਦਾਂ ਲੋਡ ਕਰੀ।
ਅਸੀਂ ਨਹੀਂ ਆਉਣਾ ਲੋਟ ਯਾਰ। ਇਹਨੂੰ ਕਹਿੰਦੇ ਆਏ
ਆਵੇ ਬਾਪ ਪੁੱਤ ਬਾਈ ਲੋਟੇ ਨਹੀਂ ਆਉਂਦੇ ਕਹਿੰਦੇ। ਦੋ ਬਾਪ ਪੁੱਤ ਲੋਟੇ ਨਹੀਂ ਆਉਂਦੇ ਕਹਿੰਦੇ, ਪਾਰੀ ਤੇ ਉਧਰ ਨੂੰ ਪਾਰੀ ਹੀ ਕਰੀ ਜਾਂਦੇ ਆ। ਆਵੇ ਆ ਥਾਪੀਆਂ ਮਾਰ ਲੱਗੇ ਦੋ ਜਣੇ। ਆ
ਆ
ਆ ਦੇ ਤੇ ਭੰਗੜਾ ਪੈਂਦਾ। ਚਲੋ ਜਰਾ ਚੱਲੀਏ, ਆ ਰੋਟੀ ਖਾਈ ਆ ਜਾਓ।
ਪਾਲ ਕਹਿੰਦੇ ਜ਼ਿੰਦਗੀ ਦਾ ਇਹ ਲੈ।
ਚਲੋ ਆ ਡਾਕਟਰ।
ਵਧੀਆ
ਚਲੋ ਚਲੋ, ਰੋਟੀ ਨਹੀਂ
ਹਾਂ
ਵਧੀਆ ਵਧੀਆ, ਰੋਟੀ ਖਾਓ ਹੁਣ।
ਖਾਣੀ, ਪੈਗ ਲਾਉਣਾ ਕਿ ਰੋਟੀ ਖਾਣੀ?
ਹੂੰ
ਵਧੀਆ ਇੰਜੋਏ ਹੋ ਗਿਆ ਪਿਆ।
ਚਲੋ ਖਾਓ।
ਆਦੇ ਮਗੇ ਕਿਆ ਕਹਿੰਦਾ ਡਾਕਟਰ, ਕਹੀਂ ਡਾਕਟਰ ਦੌਰੇ ਕਹੀਂ ਚਲੋ ਰੋਟੀ ਖਾਈਏ, ਚੱਲ ਰੋਟੀ ਖਾ ਲੈ।
ਰੋਟੀ ਖਾਈਏ। ਰੱਜਿਆ ਪਿਆ ਨਾ ਢਿੱਡ।
ਉਹ ਸੌਣਾ ਉਹ ਆਪਣੇ ਗ- ਗੱਡੀ 'ਚ ਪਾ ਦੋ ਬਸ।
ਅੱਡ ਅੱਡ ਇਹਨੂੰ ਉਹਨੂੰ ਇਹਨੂੰ ਉਹਨੂੰ ਪੀ ਲਾ। ਉਹ ਆ ਦੇਖ ਇਨੋ, ਇਹ ਨਿਆਣੇ ਦੇ ਰੋਟੀ, ਇਹ ਨਾ ਰੱਜਿਆ ਪਿਆ ਏ।
ਹਾਂ ਲਓ ਜੀ, ਵੀਰ ਨੇ ਮਿਲਣਾ ਹੈ। ਹੇ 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 ਦੇਖੀ ਰਾਜ, ਇੱਧਰ ਮੇਰੇ ਵੱਲ ਦੇਖੀ। ਆਜੋ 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 ਮੇਰੇ
ਕਰਕੇ ਅੱਖਾਂ
ਪਾਵਾਂਗੇ ਤੇ ਪਾਵਾਂਗੇ ਬਲੌਗ ਤੇਰਾ।
ਦੱਸੋ ਕਿਆ ਨਾਮ ਹੈ ਜੀ?
ਦੇਖ ਲੈ ਤੂੰ ਆਪੇ ਦੇਖ ਲੈਣਾ ਤਾਂ। ਚੱਲ ਪਰ ਚਿਮਟਾ ਪਤਾ ਨਹੀਂ ਵਜਾਉਂਦਾ ਤੂੰ ਨਾ, ਵਧੀਆ ਵਜਾ ਤੂੰ, ਵਧੀਆ ਨਹੀਂ ਵਜਾਉਂਦਾ। ਇਹ ਧੂੜ ਕਰਦੇ ਪਰ ਚਿਮਟੇ ਦੀ। ਪਰ
ਚੱਲੀਏ ਸਰ।
ਡਾਕਟਰ ਕੀ ਹੋ ਗਿਆ?
ਅਫਸੋਸ ਹੋ ਗਿਆ ਬਾਈ, ਵਿਦਾ ਹੋ ਗਈ ਡੋਲੀ, ਵਿਦਾ ਹੋ ਗਈ, ਅਫਸੋਸ ਹੋਇਆ।
ਡੋਲੀ ਵਿਦਾ ਹੋ ਗਈ, ਵਿਦਾ ਹੋ ਗਿਆ। ਚੱਲ ਡਾਕਟਰ, ਚਲੀ ਚਲੀ ਯਾਰ। Doctor, doctor I love you, doctor I love you.
Doctor is busy.
ਲੈ ਜਾ ਡੈਡੀ, ਤੇਰਾ ਸਿਕਿਉਰਿਟੀ ਗਾਰਡ ਤੂੰ ਕਿ ਤੇਰਾ ਕੀ ਫਾਇਦਾ ਆਉਣ ਦੇ ਨਾਲ? ਸਾਹ ਨਹੀਂ ਆਉਂਦਾ, ਇੰਨਾ ਖਾ ਲਿਆ।
ਤੇਰੇ ਵਾਸਤੇ ਪਾਣੀ ਰੱਖਿਆ ਵਾ, ਤੂੰ ਹੋਈ ਜਾਂਦਾ ਮੇਰੇ ਨਾਲ।
ਇੰਨੇ ਪਾਣੀ ਦੀ ਬੋਤਲਾਂ, ਪਤਾ ਬਾਪੂ ਨੂੰ ਪਾਣੀ ਇੰਨਾ ਪੀ ਲੈਣਾ ਰਾਤ ਨੂੰ ਨਾ। ਹੁਣ ਕਿਹੜਾ ਗਲਾਸ ਭਰ ਭਰ ਕੇ ਦੇਈ ਜਾਊਗਾ, ਇਹੀ ਬਣਾਈ ਜਾਣੀ। ਤੇ ਮੇਰੇ ਭਾਈ ਆ ਬਾਈ ਇਹ, ਇਸੇ ਗੁੱਸਾ ਨਹੀਂ ਕਰਦੇ ਇੱਕ ਦੂਜੇ ਦਾ।
ਹਾਂ ਹਾਂ ਜੀ, ਰੋਟੀ ਖਾਓ ਯਾਰ ਡਾਕਟਰ, ਰੋਟੀ ਖਾ ਡਾਕਟਰ, ਰੋਟੀ ਖਾਓ, ਚੱਲੀਏ ਫਿਰ।
ਮੈਂ ਡਾਕਟਰ ਗੁੱਸਾ ਕਰ ਜਾਂਦਾ, ਹੁਣ ਕੱਲ ਨੂੰ ਪਤਾ ਨਹੀਂ ਲੱਗਦਾ ਕਿੱਦਾਂ ਬਲੌਗ ਬਣਨਾ। ਲੈ ਪੁੱਤ, ਚੱਲ ਡਾਕਟਰ ਰੋਟੀ ਖਾ ਲੈ।
ਮੈਂ ਤਾਂ ਬਾਤ ਬਾਤ ਹੋ ਗਏ ਲਗਾ ਲਿਆ ਅੱਧਾ ਕਿਲੋ।
ਤੇਰੇ ਬੰਦੇ ਨੇ ਇੰਨਾ ਪ੍ਰੇਮ ਦਿੱਤਾ ਬਾਈ ਅੱਜ ਡਾਕਟਰ ਭੈਰੋ ਮਾਜਰੇ ਵਾਲਿਆਂ ਨੇ, ਸਾਰੇ ਬੰਦਿਆਂ ਨੇ, ਹਰੇਕ ਬੰਦਾ ਤੈਨੂੰ ਯਾਦ ਕਰਦਾ ਤਾ, ਬਾਕੀ ਸਾਨੂੰ ਮੈਨੂੰ ਕੋਈ ਪੁੱਛੇ ਨਾ ਪੁੱਛੇ, ਡਾਕਟਰ ਡਾਕਟਰ ਹੋਏ ਪਏ ਸੀ ਅੱਜ।
ਚੱਲ ਚਲੇ, ਚੱਲ ਚਲੇ।
ਤਾਂ ਚੱਲੀ ਯਾਰ।
ਪਤਾ ਕੀਤਾ, ਚਲੋ ਚਲੋ ਚਲੋ, ਮੈਂ ਤਿਆਰ ਹਾਂ।
ਖਿੱਚੋ ਥਾਣ ਬਾਪੂ ਨੂੰ।
ਇਹ ਕੀ ਚੱਲਦਾ ਸਾਡੇ ਫਿਰ ਰੂਮ ਜਾਣਾ, ਰੂਮ ਗਏ ਰੂਮ ਜਾਣ ਕੇ ਆਈ ਰੂਮ।
ਡੈਡੀ। ਘਰਾਂ ਘਰ ਜਾਣਾ, ਘਰ ਘਰ ਨੂੰ ਜਾਣਾ, ਘਰ ਨੂੰ। ਘਰ ਛੱਡ ਦੇ ਡਾਕਟਰ, ਗਰਾਊਂਡ ਲੈ ਚੱਲ ਡਾਕਟਰ ਨੂੰ। ਪਾਪਾ ਹੁਣ ਪਾਪਾ ਪਰ ਆ ਗਿਆ। ਪਾਪਾ ਪਾਪਾ ਕਹਿੰਦੇ ਪਾਪਾ, ਬਾਪੂ ਗਾ ਬਾਪੂ।
ਪਾਪਾ ਜੀ, ਪਾਪਾ ਜੀ।
ਦੇਖ ਬਾਪੂ ਤੇ ਬੜਾ ਉੱਠਿਆ।
ਉਹ ਤੇ ਆ ਗਈ।
ਮੈਂ ਤੁਹਾਨੂੰ ਬਿਹਾਈਂਡ ਦਾ ਸੀਨ ਦਿਖਾਉਂਦੇ ਅਸੀਂ ਅੱਜ ਵੀ ਬਿਹਾਈਂਡ ਕਿਆ ਹੁੰਦਾ ਸਾਡੇ ਨਾਲ। ਦੇ ਉੱਧਰ ਚੱਲ ਪਿਆ ਉੱਧਰ। ਉਹ ਡਾਕਟਰ ਇੱਧਰ ਜਾਣਾ।
ਇੱਧਰ ਯਾਰ ਸਭ ਯਾਦ ਆ ਮੈਨੂੰ, ਰਾਤ ਕੱਢ ਗੱਡੀ ਉੱਥੇ ਖੜੀ ਆ, ਗੱਡੀ ਉਧਰ।
ਮੈਂ ਕਿਹਾ ਯਾਦ ਆ ਹਨਾ।
ਇਹਦਾ ਬੈਂਕ ਤੇ ਕੌਣ ਆਈ ਵੀ ਆ ਬੈਂਕ।
ਆ ਦੇ ਦੇ ਆ ਦੇਖ ਇੱਧਰ
ਆ ਯਾਰੀ ਬਾਪੇ ਪੁੱਤ ਦੀ ਯਾਰੀ।
ਪਿਓ। ਸ਼ਾਮ ਦੇ ਸਾਢੇ ਛੇ ਸੱਤ ਵੱਜ ਚੱਲੇ, ਪੌਣੇ ਸੱਤ, ਪੌਣੇ ਸੱਤ ਹੋ ਚੱਲੇ। ਸਹੀ ਟਾਈਮ ਆ, ਪੌਣੇ ਸੱਤ ਹੋ ਚੱਲੇ। ਕਈ ਵਾਰ ਕਹਿੰਦੇ ਘੜੀ 'ਚ ਗਲਤ ਹੈ। ਉੱਪਰ ਵੀ ਦੇਖੋ, ਹਾਂ ਪੌਣੇ ਸੱਤ ਹੋ ਗਏ। ਅੱਜ ਨਾ ਹਵਾ ਨੇ ਇੰਨੀ ਤੇਜ਼ ਹਵਾ ਚੱਲ ਰਹੀ ਹੈ। ਦੋਸਤ ਮੋਟਰ ਪਰ ਆਏ ਹੋਏ ਤੇ ਉਹ ਸਾਹਮਣੇ ਦਿਖਾ ਦੇਖੋ ਉੱਧਰ ਇੰਨੀ ਤੇਜ਼ ਹਵਾ, ਬਹੁਤ ਜ਼ਿਆਦਾ ਤੇਜ਼ ਹਵਾ। ਅੱਜ ਕਰਨ ਮੇਰੇ ਨਾਲ ਗਿਆ ਹੋਇਆ, ਕਰਨ ਕਹਿੰਦਾ ਵੀ ਆਪਣਾ ਉਹ ਬਾਜ ਜਿਹਾ ਉੱਡ ਜਾਣਾ ਹਵਾ ਦੇ ਵਿੱਚ, ਦੇਖਿਓ ਉਡਾ ਕੇ ਮਾੜਾ ਜਿਹਾ। ਤੇ ਨਾ ਮੈਂ ਉਡਾ ਕੇ ਵੀਡੀਓ 'ਚ ਨਹੀਂ ਪਾਉਣਾ ਹੈਗਾ। ਤੇ ਧੰਨਵਾਦ ਜੀ ਤੁਹਾਡਾ ਮੇਰਾ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਹੁਣ ਪਰ ਕਿਸੇ ਅਗਲੀ ਵੀਡੀਓ ਦੇ ਵਿੱਚ।